ਪੰਜਾਬ ਵਿੱਚ ਝੋਨੇ ਦੀ ਫਸਲ ਪੱਕ ਚੁੱਕੀ ਹੈ ਤੇ ਕਿਸਾਨਾਂ ਨੇ ਝੋਨੇ ਦੀ ਕਟਾਈ ਸ਼ੁਰੂ ਕਰ ਦਿੱਤੀ ਹੈ। ਝੋਨੇ ਦੀ ਕਟਾਈ ਤੋਂ ਬਾਅਦ ਖੇਤਾਂ ਵਿੱਚ ਬਚੀ ਪਰਾਲੀ ਨੂੰ ਅੱਗ ਲਗਾਉਣ ਦੇ ਉੱਪਰ ਸਰਕਾਰ ਨੇ ਪੂਰੇ ਪੰਜਾਬ ਵਿੱਚ ਸਖਤ ਮਨਾਹੀ ਕੀਤੀ ਹੋਈ ਹੈ। ਸਰਕਾਰ ਦੀਆਂ ਸਖਤ ਹਦਾਇਤਾਂ ਨੇ ਕਿ ਕਿਸੇ ਵੀ ਕਿਸਾਨ ਵੱਲੋਂ ਇਸ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਐਸੇ ਦੇ ਤਹਿਤ ਅੱਜ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਲਿਆਲ ਵਿਖੇ ਖੇਤਾਂ 'ਚ ਚੈਕਿੰਗ ਸੰਬੰਧੀ ਸਰਕਾਰੀ ਮੁਲਾਜ਼ਮਾਂ ਨੂੰ ਕਿਸਾਨਾਂ ਦੇ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਿਆ। ਖੇਤਾਂ 'ਚ ਚੱਲ ਰਹੀਆਂ ਕੰਬਾਈਨਾਂ ਤੇ ਲੱਗੇ ਐਸਐਮਐਸ ਅਤੇ ਪਰਾਲੀ ਸਾੜਨ ਨੂੰ ਲੈ ਕੇ ਮੌਕੇ ਦਾ ਜਾਇਜ਼ਾ ਲੈਣ ਗਏ ਪਟਵਾਰੀ ਤੇ ਪੰਚਾਇਤ ਸਕੱਤਰ ਨੂੰ ਇਲਾਕੇ ਦੇ ਕਿਸਾਨਾਂ ਨੇ ਘੇਰ ਕੇ ਬੰਦੀ ਬਣਾ ਲਿਆ। ਇਸ ਮੌਕੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਰੋਸ ਜ਼ਾਹਰ ਕਰ ਰਹੇ ਕਿਸਾਨਾਂ ਨੇ ਦੋਸ਼ ਲਗਾਉਂਦਿਆਂ ਆਖਿਆ ਕਿ ਸਰਕਾਰ ਦੀ ਸ਼ਹਿ ਤੇ ਪ੍ਰਸ਼ਾਸਨਿਕ ਅਮਲਾ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਤੇ ਤੁਲਿਆ ਹੋਇਆ ਹੈ, ਜਿਸ ਨੂੰ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਕਿਸਾਨ ਆਗੂਆਂ ਨੇ ਦੱਸਿਆ ਹੈ ਕਿ ਸੋਮਵਾਰ ਨੂੰ ਚੈਕਿੰਗ ਸੰਬੰਧੀ ਸਰਕਾਰੀ ਅਧਿਕਾਰੀਆਂ ਦੇ ਖੇਤਾਂ ਵਿੱਚ ਵੜਨ ਦੀ ਜਿਵੇਂ ਹੀ ਭਿਣਕ ਪਈ ਤਾਂ ਕਿਸਾਨਾਂ ਵੱਲੋਂ ਮੁਲਾਜ਼ਮਾਂ ਦਾ ਘਿਰਾਓ ਕੀਤਾ ਗਿਆ। ਸੂਚਨਾ ਮਿਲਣ ਤੇ ਪੁਲਿਸ ਪਾਰਟੀ ਘਿਰਾਓ ਵਾਲੀ ਜਗ੍ਹਾ ਤੇ ਪਹੁੰਚੀ, ਪਰ ਕਿਸਾਨਾਂ ਵੱਲੋਂ ਮੁਲਾਜ਼ਮਾਂ ਦਾ ਘਿਰਾਓ ਜਾਰੀ ਰੱਖਿਆ ਗਿਆ ਤੇ ਕਿਸਾਨ ਇਸ ਗੱਲ ਤੇ ਅੜ ਗਏ ਨੇ ਕਿ ਜਦੋਂ ਤੱਕ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਉਹਨਾਂ ਵਿੱਚ ਆ ਕੇ ਕਿਸਾਨਾਂ ਨੂੰ ਭਰੋਸਾ ਨਹੀਂ ਦਿਵਾਉਂਦਾ, ਉਸ ਸਮੇਂ ਤੱਕ ਮੁਲਾਜ਼ਮਾਂ ਨੂੰ ਜਾਣ ਨਹੀਂ ਦਿੱਤਾ ਜਾਵੇਗਾ। Azad TV News ਦੇ ਲਈ ਭਵਾਨੀਗੜ੍ਹ ਤੋਂ ਲਵਲੀ ਕੌਸ਼ਲ ਦੀ ਰਿਪੋਰਟ।
ਹਾਂਜੀ, ਅੱਜ ਪਿੰਡ ਬਲਿਆਲ ਵਿਖੇ ਸਾਡੇ ਹਲਕੇ ਦੇ ਮਤਲਬ ਪਟਵਾਰੀ ਸਾਹਿਬਾਨ ਤੇ ਉਹਨਾਂ ਦੇ ਨਾਲ ਪੰਚਾਇਤ ਸੈਕਟਰੀ ਅੱਜ ਇੱਥੇ ਸਾਡੇ ਸਰਕਾਰੀ ਹੁਕਮਾਂ ਦੇ ਤਹਿਤ ਇੱਥੇ ਮੁਆਇਨਾ ਕਰਦੇ ਫਿਰਦੇ ਤੇ ਵੀ ਆਪਣੇ ਜਿਹੜੀਆਂ ਕੰਬਾਈਨਾਂ ਬਿਨਾਂ ਐਸਐਮਐਸ ਤੋਂ ਚੱਲ ਰਹੀਆਂ ਨੇ ਜਾਂ ਕੋਈ ਕਿਸਾਨ ਵੀਰ ਆ ਜਿਹੜਾ ਝੋਨੇ ਦੀ ਪਰਾਲੀ ਆ ਉਹਨੂੰ ਅੱਗ ਲਾ ਰਹੇ ਨੇ।
ਅੱਛਾ ਜੀ।
ਉਹਦਾ ਸਾਨੂੰ ਪਤਾ ਲੱਗਿਆ ਤੇ ਅਸੀਂ ਨਾਲ ਦੀ ਨਾਲ ਇਹਨਾਂ ਘਿਰਾਓ ਕੀਤਾ ਗਿਆ, ਕਿਉਂਕਿ ਸਰਕਾਰ ਨੇ ਪਿਛਲੀ ਵਾਰੀ ਵੀ ਜਿਨ੍ਹਾਂ ਕਿਸਾਨਾਂ ਨੇ ਪਰਾਲੀ ਵਿੱਚ ਵਾਹੀ, ਉਹਨਾਂ ਦੀ ਕਣਕ ਨੂੰ ਸੁੰਡੀ ਲੱਗ ਗਈ ਤੇ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਕਿ ਅਸੀਂ 2500 ਰੁਪਈਆ ਕਿੱਲੇ ਦੇ ਹਿਸਾਬ ਨਾਲ, ਏਕੜ ਦੇ ਹਿਸਾਬ ਨਾਲ ਜਿਹੜੇ ਜੋ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਣਗੇ, ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਅੱਜ ਤੱਕ ਮੈਂ ਕਿਸੇ ਵੀ ਕਿਸਾਨ ਨੂੰ 1 ਰੁਪਈਆ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। ਅਸੀਂ ਅੱਜ ਇਸ ਮਹਿਕਮੇ ਦਾ ਘਿਰਾਓ ਕੀਤਾ ਹੋਇਆ ਹੈ ਤੇ ਅਸੀਂ ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਅੱਗ ਹੈ ਇਸੇ ਤਰ੍ਹਾਂ ਲੱਗੂਗੀ, ਨਹੀਂ ਸਰਕਾਰ ਇਹਦਾ ਕੋਈ ਹੱਲ ਕਰੇ।
ਕਿੰਨੇ ਮੁਲਾਜ਼ਮ ਬੰਧਕ ਬਣਾਇਆ ਤੁਸੀਂ?
ਅੱਜ ਇੱਥੇ ਮੈਂ ਆਪਣੇ ਦੋ ਮੁਲਾਜ਼ਮ ਨੇ ਜੀ।
ਕਿਹੜੇ ਕਿਹੜੇ?
ਇੱਕ ਤਾਂ ਮਤਲਬ ਪਟਵਾਰੀ ਸਾਹਿਬਾਨ ਨੇ ਬਲਿਆਲ ਦੇ ਜੀ, ਬਲਿਆਲ ਹਲਕੇ ਨੂੰ ਲੱਗੇ ਹੋਏ ਨੇ।
ਅੱਛਾ ਜੀ।
ਤੇ ਇੱਕ ਆਪਣੇ ਮਤਲਬ ਪੰਚਾਇਤ ਸੈਕਟਰੀ ਨੇ ਬਲਿਆਲ ਦੇ।
ਦੋਨਾਂ ਨੂੰ ਬੰਧਕ ਬਣਾਇਆ?
ਦੋਨਾਂ ਨੂੰ, ਹਾਂਜੀ।
ਕਦੋਂ ਛੱਡੋਗੇ ਇਹਨਾਂ ਨੂੰ?
ਜਦੋਂ ਕੋਈ ਇਹਨਾਂ ਦਾ ਅਧਿਕਾਰੀ ਆ ਕੇ, ਉੱਚ ਅਧਿਕਾਰੀ ਆ ਕੇ ਸਾਡੇ ਨਾਲ ਕੋਈ ਗੱਲਬਾਤ ਕਰੂਗਾ ਤੇ ਸਾਨੂੰ ਮਤਲਬ ਭਰੋਸਾ ਦਵਾ ਕੇ ਜਾਊਗਾ ਵੀ ਹਾਂ ਵੀ ਅਸੀਂ ਇੱਥੇ ਨਹੀਂ ਆਉਂਦੇ ਨਹੀਂ, ਜਾਂ ਵੀ ਸਾਨੂੰ ਕੋਈ ਜੇ ਇਹਦਾ ਕੋਈ ਮੁਆਵਜ਼ਾ ਦੇਣਗੇ ਆ ਕੇ।
ਫੇਰ ਛੱਡੋਗੇ ਇਹਨਾਂ ਨੂੰ?
ਸਾਹਿਬ ਨੇ ਭੇਜਿਆ ਸੀਗਾ ਜੀ, ਉਹਨਾਂ ਦੀ ਡਿਊਟੀ ਲੱਗੀ ਹੋਈ ਸੀਗੀ।
ਅੱਛਾ ਜੀ।
ਉਹ ਕਹਿੰਦੇ ਪਟਵਾਰੀ ਸਾਹਿਬ ਨਾਲ ਜਾਓ ਤੁਸੀਂ, ਵੀ ਮੈਂ ਕਿਸੇ ਮੀਟਿੰਗ 'ਚ ਹੈਗਾ।
ਤੇ ਫਿਰ ਹੁਣ ਅੱਗੇ ਨੂੰ ਤੁਸੀਂ?
ਅੱਗੇ ਤੋਂ ਅਸੀਂ ਨਾ ਹੀ ਆਵਾਂਗੇ ਜੀ।
ਅੱਗੇ ਨੂੰ ਨਹੀਂ ਆਉਂਦੇ ਤੁਸੀਂ ਜੀ?
ਨਾ ਜੀ।
ਮਤਲਬ ਕਿਸਾਨਾਂ ਦੇ ਹਿੱਤਾਂ ਨੂੰ ਦੇਖਦੇ ਇਹਨਾਂ ਦਾ ਧਿਆਨ ਕਰੋਗੇ ਹੈ ਜੀ?
ਹਾਂ ਜੀ।
ਤੇ ਤੁਸੀਂ ਇਹਨਾਂ ਨੂੰ ਕਦੋਂ ਛੱਡੋਗੇ ਜੀ ਹੁਣ?
ਜਦੋਂ ਇਹਨਾਂ ਦੇ ਕੋਈ ਉੱਚ ਅਧਿਕਾਰੀ ਆ ਕੇ ਜੀ ਇੱਥੇ ਸਾਡੇ ਨਾਲ ਗੱਲਬਾਤ ਕਰਨਗੇ ਤੇ ਮਤਲਬ ਵਿਸ਼ਵਾਸ ਦਿਵਾਉਣਗੇ ਲੋਕਾਂ ਨੂੰ ਸਾਰਿਆਂ ਨੂੰ ਵੀ ਹੁਣ ਤੋਂ ਬਾਅਦ ਨਹੀਂ ਇਹ ਅਸੀਂ ਆਉਂਦੇ ਆ, ਇਸ ਤੋਂ ਬਾਅਦ ਇਹ ਮਤਲਬ ਪਿੰਡਾਂ ਦੇ ਵਿੱਚ ਨਹੀਂ ਵੜਦੇ, ਉਦੋਂ ਤੋਂ ਛੱਡ ਦਾਂਗੇ।
ਤੁਹਾਡੀ ਕੈਦ ਚ ਰਹਿਣਗੇ ਉਦੋਂ ਤੱਕ? ਹਾਂਜੀ, ਉਦੋਂ ਛੱਡੋਗੇ ਇਹਨਾਂ ਨੂੰ?
ਹਾਂਜੀ।
ਹਾਂਜੀ, ਕੀ ਮਾਮਲਾ ਹੈ?
ਸਰ, ਇੱਥੇ ਨਾ ਪਟਵਾਰੀ ਸਾਹਿਬ ਆਏ ਸੀ ਤੇ ਉਹਨਾਂ ਨੂੰ ਰੋਕਿਆ ਹੋਇਆ ਇਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ।
ਇਹਨਾਂ ਨੂੰ ਬੰਧਕ ਬਣਾਇਆ ਹੈ ਜੀ?
ਨਹੀਂ, ਉਹ ਅੱਜ ਪਟਵਾਰੀ ਸਾਹਿਬ ਨੂੰ ਮਿਲੇ ਨਹੀਂ ਹੈਗੇ, ਉਹ ਪਰਲੀ ਸਾਈਡ ਬੈਠੇ ਨੇ।
ਨਹੀਂ, ਰੋਕੇ ਹੋਏ ਨੇ ਕਿਸਾਨਾਂ ਨੇ?
ਰੋਕੇ ਹੋਏ ਨੇ ਜੀ।
ਕੀ ਕਹਿੰਦੇ?
ਤੇ ਕੋਈ ਇਹਨਾਂ ਮੰਗਾਂ ਨੇ ਜਿਹੜੀਆਂ ਪਰਾਲੀ ਸਾੜਨ ਸੰਬੰਧੀ ਆਏ ਸਾਲ ਸਾਡੇ ਚਲਾਨ ਨਾ ਕੀਤੇ ਜਾਣ ਤੇ ਆਹੀ ਹੈ ਬਸ ਇਹਨਾਂ ਦੀ ਮੰਗਾਂ ਨੇ ਜੀ।
ਚਲਾਨ ਨਾ ਕੱਟੋ ਸਾਡੇ। ਫੇਰ ਛੱਡਣਗੇ ਕਹਿੰਦੇ?
ਹਾਂਜੀ ਹਾਂ, ਕੋਈ ਅਧਿਕਾਰੀ ਆਊਗਾ ਮੌਕੇ ਤੇ।
ਤੁਹਾਡੀ ਪੁਲਿਸ ਹੋਰ ਵੀ ਆ ਰਹੀ ਹੈ?
ਹਾਂਜੀ, ਸਾਡੇ ਮੁਲਾਜ਼ਮ ਆ ਰਹੇ ਨੇ।
ਹੋਰ ਫੋਰਸ ਹੋਰ ਆ ਰਹੀ ਹੈ?
ਹਾਂਜੀ ਹਾਂ, ਪੁਲਿਸ ਹੋਰ ਆ ਰਹੀ ਹੈ ਤੇ ਕੋਈ ਅਧਿਕਾਰੀ ਆਊ, ਕਾਨੂੰਗੋ ਸਾਹਿਬ ਕਹਿ ਰਹੇ ਨੇ ਆਉਣਗੇ, ਜਦੋਂ ਆ ਕੇ ਫਿਰ ਗੱਲਬਾਤ ਕਰਨਗੇ।
ਠੀਕ।